ਕੋਟਪੂਰੀ ਮੰਡਲ ਵਿੱਚ ਭਾਰਤੀ ਜਨਤਾ ਪਾਰਟੀ ਰੋਂ ਦਿੱਲੀ ਵਿੱਚ ਸਾਡੀ ਪਾਰਟੀ ਦੀ ਨਰਿੰਦਰભાઈ ਮੋਦੀ ਜੀ ਦੀ ਜਿੱਤ ਹੋਈ ਆ ਅਸੀਂ ਉਹਦੀ ਖੁਸ਼ੀ ਚ ਕੋਟਪੂਰੀ ਤੇ ਲੱਡੂ ਬੰਨ ਰਹੇ ਆ ਆਉਣ ਵਾਲੀ ਅਗਰਿਆ ਚੋਣਾ ਦੇ ਵਿੱਚ ਪੰਜਾਬ ਦੇ ਵਿੱਚ ਦੀ ਸਰਕਾਰ ਸਾਡੀ ਬਣ ਜਾ ਰਹੀ ਆ ਅਸੀਂ ਸੋਨ ਸਿੰਘ ਠੱਡਰ ਜੀ ਦੀ ਅਗਵਾਈ ਵਿੱਚ ਕੋਟੂ ਦੀ ਵਿੱਚ ਲੱਡੂ ਵੰਡ ਰਹੇ ਆ ਬਹੁਤ ਬਹੁਤ ਇਹਨਾਂ ਨੂੰ ਵਧਾਈਆਂ ਸਾਡੀ ਪਾਰਟੀ ਨੂੰ ਵਧਾਈਆਂ ਪੰਜਾਬ ਸਰਕਾਰ ਪੰਜਾਬ ਦੀ ਪਾਰਟੀ ਭਾਜਪੀ ਨੂੰ ਵਧਾਈਆਂ ਦਿੱਲੀ ਦੀ ਸਰਕਾਰ ਨੂੰ ਵਧਾਈਆਂ ਸਰ ਅੱਜ ਤੁਸੀਂ ਇੱਥੇ ਲੱਡੂ ਵੰਡ ਰਹੇ ਆ ਕੋਟੂ ਤੋਂ ਹੀ ਵਿਖੇ ਇਹਨਾਂ ਵਾਰੀ ਤੁਸੀਂ ਜਾਣਕਰ ਦਿਓ ਸਰ ਅੱਜ ਭਾਰਤੀ ਜਨਤਾ ਪਾਰਟੀ ਵਾਸਤੇ ਬਹੁਤ ਹੀ ਖੁਸ਼ੀ ਦਾ ਦੇ ਰਹੇ ਆ ਕਿ ਦੇਖ ਦੀ ਰਾਤ ਤੁਹਾਨੂੰ ਦਿੱਲੀ ਜਿਹਦੇ ਵਿੱਚ ਪਿਛਲੇ ਸਮੇਂ ਤੋਂ ਇੱਕ ਝੂਠਿਆਂ ਦਾ ਚੋਰਾਂ ਦਾ گرو ਜਿਹੜਾ ਕਾਬਜ ਹੋਇਆ ਸੀ ਅੱਜ ਦਿੱਲੀ ਦੇ ਲੋਕਾਂ ਨੇ ਇੱਕ ਬਹੁਤ ਵੱਡੀ ਉਹਨਾਂ ਨੂੰ ਹਾਰ ਦਿੱਤੀ ਹੈ ਔਰ ਭਾਰਤੀ ਜਨਤਾ ਪਾਰਟੀ ਨੂੰ ਇਕੱਲੀ ਜਿੱਤ ਹਾਸਲ ਨਹੀਂ ਹੋਈ ਬਹੁਤ ਵੱਡੇ ਮਾਰਜਿਨ ਦੇ ਨਾਲ ਜਿਹੜੀ ਆ ਜਿੱਤ ਹਾਸਲ ਹੋਈ ਆ ਤੁਸੀਂ ਇਸ ਮੌਕੇ ਨੇ ਜਿੱਥੇ ਮੈਂ ਦਿੱਲੀ ਦੀਆਂ ਸਾਰੇ ਵੋਟਰਾਂ ਦਾ ਸਖਤਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਉਥੇ ਬਹੁਤ ਵੱਡੀ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਪੰਜਾਬ ਦੇ ਵਿੱਚ ਵੀ ਆਈ ਆ ਪੰਜਾਬ ਦੇ ਭਾੜਤੀ ਜਨਤਾ ਪਾਰਟੀ ਅੱਜ ਇਸ ਦਿਨ ਨੂੰ ਖੁਸ਼ੀ ਦੇ ਦਿਨ ਵਜੋਂ ਮਨਾ ਰਹੀ ਆ ਅਸੀਂ ਕੋਟ ਏਰੀਏ ਦੇ ਚੱਬੇੜ ਹਲਕੇ ਦੇ ਸਾਰੇ ਵਰਕਰ ਇਕੱਠੇ ਹੋ ਕੇ ਅੱਜ ਉਹ ਖੁਸ਼ੀ ਨੂੰ ਸਾਂਝਾ ਕਰਨ ਵਾਸਤੇ ਜਿਹੜੇ ਲੱਡੂ ਉਹ ਵੰਡ ਰਹੇ ਆ ਔਰ ਮੈਂ ਸਮਝਦਾ ਕਿ ਅੱਜ ਦੀ ਜਿਹੜੀ ਜਿੱਤ ਉਹ ਇਹ ਨਵਾਂ ਇੱਕ ਇਤਿਹਾਸ ਸਿਰਜਿਆ ਔਰ ਬਹੁਤ ਜਲਦੀ ਹੁਣ 27 ਦੇ ਵਿੱਚ ਪੰਜਾਬ ਦੀ ਵਾਰੀ ਆ ਇਹ ਭਾਰਤੀ ਜਨਤਾ ਪਾਰਟੀ ਉਹ ਪੰਜਾਬ ਦੇ ਵਿੱਚ ਵੀ ਜਿਹੜੀ ਆ ਉਹ ਉहां ਆਪਣੀ ਸਰਕਾਰ ਬਣਾਉਗੀ ਬਹੁਤ ਵੱਡੀ ਜਿਹੜੀ ਤਾਕਤ ਉਹ ਭਾਰਤੀ ਜਨਤਾ ਪਾਰਟੀ ਨੂੰ ਮਿਲੀ ਆ ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕੇਜਰੀਵਾਲ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਝੂਠੀਆਂ ਗਰੰਟੀਆਂ ਦੇ ਕੇ ਔਰ ਲੋਕਾਂ ਦੇ ਨਾਲ ਧੋਖਾ ਕੀਤਾ ਔਰ ਸਾਰੇ ਪੰਜਾਬ ਦਾ ਜਿਹੜਾ ਪੈਸਾ ਆ ਉਹ ਲੁੱਟਿਆ ਭਗਵੰਤ ਮਾਨ ਉਹਨਾਂ ਦਾ ਇੱਕ ਚਮਚਾ ਬਣ ਕੇ ਪੰਜਾਬ ਦੀ ਆਰਥਿਕ ਜਿਹੜੀ ਹਾਲਤਵਾ ਬਹੁਤ ਜਾਂਜ਼ ਨਾਜ਼ਿਕ ਕਰ ਦਿੱਤੀ ਅਜ ਲਾਂਡ ਆਰਡਰ ਤੇ ਹੈ ਕੋਈ ਨਹੀਂ ਔਰ ਮੈਂ ਸੋਚਦਾ ਕਿ ਪੰਜਾਬ ਦੇ ਲੋਕ ਵੀ ਅੱਜ ਮਹਿਸੂਸ ਕਰ ਰਹੇ ਆ ਅੱਜ ਜੀਓ ਸੁਵੇ ਦੇ ਰਿਜ਼ਲਟ ਆਉਣ ਲੱਗੇ ਆ ਬਹੁਤ ਵੱਡੀ ਗਿਣਤੀ ਮੈਂ ਲੋਕਾਂ ਦੇ ਟੈਲੀਫੋਨ ਵੀ ਆ ਰਹੇ ਆ ਔਰ ਲੋਕ ਆਪੇ ਕਹਿ ਰਹੇ ਆ ਕਿ ਜਿੰਨੀ ਛੇਤੀ ਹੋ ਸਕੇ ਇਹਨਾਂ ਤੋਂ ਪੰਜਾਬ ਦੇ ਜਿਹੜੇ ਲੋਕ ਪੰਜਾਬ ਦਾ ਖਾਣਾ ਵੀ ਜਿਹੜਾ ਛੜਾਇਆ ਜਾਵੇ ਖੁਸ਼ ਕਰਕੇ ਅੱਜ ਸਾਰੇ ਮੈਂ ਬਰਕਾਨ ਨੂੰ ਵੀ ਵਧਾਈ ਦੇਣੀ ਚਾਹੁੰਦਾ ਮੋਦੀ ਜੀ ਨੂੰ ਵਧਾਈ ਦੇਣੀ ਚਾਹੁੰਦਾ ਔਰ ਪੰਜਾਬ ਵਿੱਚ ਜਿਹੜੀ ਸਾਡੀ ਪਾਰਟੀ ਦੇ ਭਾਜਪਾ ਪਾਰਟੀ ਦੀ ਲੀਡਰਸ਼ਿਪ ਵਾ ਸਾੜਾ ਨੂੰ ਬਹੁਤ-ਬਹੁਤ ਵਧਾਈ ਦੇਣੇ ਚਾਹੁੰਦਾ